ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਇੱਕ ਬੇਨਤੀ ਕਰਨ ਲੱਗਿਆ ਹਾਂ। ਤੁਸੀਂ ਸੁਣ ਰਹੇ ਆ ਬਾਬਾ ਦਇਆ ਸਿੰਘ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਉਹਦੇ ਵਿੱਚ ਸੌ ਸਾਲ ਤੱਕ ਬੰਦੇ ਨੂੰ ਸਮਝਾਇਆ ਵੀ ਤੇਰੀ ਉਮਰ ਇੱਕ ਸਾਲ ਤੋਂ ਲੈ ਕੇ ਸੌ ਸਾਲ ਤੱਕ ਹੈ ਤੇ ਤੂੰ ਇਹਨਾਂ ਸਾਲਾਂ ਵਿੱਚ ਕੀ ਕਰਦਾ ਹੈ ਤੇ ਕੀ ਕਰਨਾ ਚਾਹੀਦਾ ਹੈ। ਇੱਕ ਛੋਟੀ ਜਿਹੀ ਮਿਸਟੇਕ ਹੋ ਗਈ, ਛੋਟੇ ਛੋਟੇ ਭਾਗਾਂ ਵਿੱਚ ਵੰਡ ਕੇ ਮੈਂ ਤੁਹਾਡੀ ਸੇਵਾ ਕਰ ਰਿਹਾ ਹਾਂ। ਪੰਦਰਵਾਂ ਭਾਗ ਸੀ ਜਿਹੜਾ, ਉਹ ਮੇਰੇ ਤੋਂ ਡਿਲੀਟ ਹੋ ਗਿਆ, ਸੋਲ੍ਹਵਾਂ ਚੱਲ ਰਿਹਾ ਹੈ। ਤੇ ਆਓ ਪੰਦਰਵਾਂ ਭਾਗ ਦੁਬਾਰਾ ਸੁਣੀਏ ਤੇ ਦੁਬਾਰਾ ਤੁਹਾਡੀ ਸੇਵਾ ਦੇ ਵਿੱਚ ਪਾਵਾਂਗੇ। ਇੱਕ ਬੇਨਤੀ ਹੋਰ ਹੈ, ਗੁਰੂ ਦੀ ਕਿਰਪਾ ਨਾਲ ਮੇਰੇ ਕੋਲੇ ਸ਼ਾਇਰੀ ਮੇਰੀ ਬਹੁਤ ਲਿਖੀ ਪਈ ਹੈ ਤੇ ਚਿੱਤ ਕੀਤਾ ਵੀ ਨਾਲ ਨਾਲ ਬਾਬਾ ਦਇਆ ਸਿੰਘ ਦੀ ਸ਼ਾਇਰੀ ਦੇ ਨਾਲ ਨਾਲ ਮਿਲਾ ਕੇ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਦਾ ਰਹਾਂ। ਆਓ ਨਾਲ ਨਾਲ ਸੁਣਦੇ ਰਹਿਓ। ਚੋਰ ਕੋਲੇ ਬਹਿਣਾ ਤੇ ਕਵੇਲੇ ਰਾਹੇ ਪੈਣਾ ਮਾੜਾ, ਓਪਰੇ ਬੰਦੇ ਤੋਂ ਕੁਛ ਲੈ ਕੇ ਕਦੇ ਖਾਈਏ ਨਾ। ਝੂਠ ਮਾਰੇ ਝੂਠ ਮਾਰੇ ਪੁੱਤ ਦੀ ਸੌਗੰਧ ਮਾਰੇ, ਐਰੇ ਗੈਰੇ ਤਾਈਂ ਭੇਦ ਆਪਣਾ ਸੁਣਾਈਏ ਨਾ। ਧੀਆਂ ਭੈਣਾਂ ਹੋਣ ਮੁਟਿਆਰਾਂ ਜਿਹੜੇ ਘਰ ਵਿੱਚ, ਹੁੰਦੀ ਬਦਨਾਮੀ ਬਹੁਤਾ ਉਸ ਘਰੇ ਜਾਈਏ ਨਾ। ਖਾਊ ਯਾਰ ਯਾਰ ਸਾਰੇ ਅੱਜ ਦੇ ਜ਼ਮਾਨੇ ਵਿੱਚ, ਹੋ ਪਰਖੇ ਬਗੈਰ ਘਰੇ ਕਿਸੇ ਨੂੰ ਲਿਆਈਏ ਨਾ। ਹੋ ਗਈ ਉਮਰ ਉਨੱਤੀਵੇਂ ਸਾਲ ਦੀ ਏ, ਕੀਤਾ ਉੱਠ ਨਾ ਗਾਫਲਾ ਧਿਆਨ ਨੂੰ ਏ। ਪਿਆ ਦਿਸਦਾ ਜਗਤ ਫਨਾ ਫਿਲਾ, ਨਾ ਤੈਂ ਕੱਢਿਆ ਖੁਦੀ ਗੁਮਾਨ ਨੂੰ ਏ। ਜੋ ਕੋਈ ਜਗਤ ਸਰਾਂ ਦੇ ਵਿੱਚ ਆਇਆ, ਛੱਡ ਤੁਰ ਗਿਆ ਜਗਤ ਜਹਾਨ ਨੂੰ ਏ। ਜਿਹਨੇ ਜ਼ਮੀਂ ਅਸਮਾਨ ਦਾ ਰਾਜ ਕੀਤਾ, ਕਿਤੇ ਲੱਭੀ ਖਾਂ ਤੂੰ ਸੁਲੇਮਾਨ ਨੂੰ ਏ। ਯੂਸਫ ਨਬੀ ਬੇਮਿਸਾਲ ਹੁਸੀਨ ਹੈ ਸੀ, ਛੱਡ ਤੁਰ ਗਿਆ ਮੁਲਕ ਕਨਆਨ ਨੂੰ ਏ। ਜਿਨ੍ਹਾਂ ਗੋਪੀਆਂ ਨਾਲ ਕਲੋਲ ਕੀਤੇ, ਮਥੁਰਾ ਵਿੱਚ ਤੂੰ ਵੇਖ ਲੈ ਕਾਨ ਨੂੰ ਏ। ਜਿਸ ਦੀ ਮੁਲਕ ਦੇ ਵਿੱਚ ਸੀ ਬਾਦਸ਼ਾਹੀ, ਕਿੱਥੇ ਲੈ ਗਿਆ ਸ਼ਾਹਜਹਾਨ ਨੂੰ ਏ। ਚਲੇ ਗਏ ਨਮਰੂਦ ਫਰਊਨ ਜਿਹੇ, ਜਿਹੜੇ ਮਾਰਦੇ ਤੀਰ ਅਸਮਾਨ ਨੂੰ ਏ। ਜਿਨ੍ਹਾਂ ਕਿਲੇ ਦੇ ਕੋਟ ਉਸਾਰ ਛੱਡੇ, ਗਏ ਛੱਡ ਕੇ ਕਬਰਸਤਾਨ ਨੂੰ ਏ। ਹਿਕਮਤ ਵੈਦਗੀ ਜਿਨ੍ਹਾਂ ਨੇ ਖਤਮ ਕੀਤੀ, ਖਾਧਾ ਮੌਤ ਨੇ ਉਸ ਲੁਕਮਾਨ ਨੂੰ ਏ। ਢਾਹਿਆ ਮੌਤ ਤਕਦੀਰ ਨੇ ਦਾਉ ਲਾ ਕੇ, ਰੁਸਤਮ ਮਾਂ ਦੇ ਪੁੱਤ ਜਵਾਨ ਨੂੰ ਏ। ਜਿੱਥੇ ਪੀਰ ਫਕੀਰ ਦਾ ਖਤਮ ਹੋਏ, ਜਾ ਕੇ ਦੇਖ ਲੈ ਮੁਲਕ ਮੁਲਤਾਨ ਨੂੰ ਏ। ਹੋ ਜਿੱਥੇ ਪੀਰ ਫਕੀਰ ਜਾ ਖਤਮ ਹੋਏ, ਜਿੱਥੇ ਪੀਰ ਫਕੀਰ ਜਾ ਖਤਮ ਹੋਏ, ਜਾ ਕੇ ਦੇਖ ਲੈ ਮੁਲਕ ਮੁਲਤਾਨ ਨੂੰ ਏ। ਕੈਸੇ ਨਬੀ ਜਹਾਨ ਤੋਂ ਖਤਮ ਹੋਏ, ਪੜ੍ਹ ਕੇ ਦੇਖ ਲੈ ਕਦੀ ਕੁਰਾਨ ਨੂੰ ਏ। ਤਿੰਨ ਕਾਲਜੇ ਜਗਤ ਨਾ ਸੱਤ ਬੰਦੇ, ਪੜ੍ਹ ਕੇ ਦੇਖ ਲੈ ਵੇਦ ਪੁਰਾਨ ਨੂੰ ਏ। ਜਗਤ ਮਿੱਥਿਆ ਬ੍ਰਹਮ ਨੂੰ ਮੌਤ ਕਹਿੰਦਾ, ਜਦੋਂ ਪਾਵੰਦਾ ਬ੍ਰਹਮ ਗਿਆਨ ਨੂੰ ਏ। ਦਿਲਾ ਮੇਰਿਆ ਛੱਡ ਹੰਕਾਰ ਮਸਤੀ, ਵਿੱਚੋਂ ਕੱਢ ਕੇ ਖੁਦੀ ਗੁਮਾਨ ਨੂੰ ਏ। ਕੱਟੇ ਚਾਰ ਦਿਨ ਆਪਣੇ ਯਤਨ ਜਾਵੇ, ਤਾਂ ਵੀ ਬੰਨਣਾ ਬੁਰਾ ਮਹਿਮਾਨ ਨੂੰ ਏ। ਕੱਟੇ ਚਾਰ ਦਿਨ ਆਪਣੇ ਵਤਨ ਜਾਵੇਂ, ਦਾਵਾ ਬੰਨਣਾ ਬੁਰਾ ਮਹਿਮਾਨ ਨੂੰ ਏ। ਹੋ ਕੋਈ ਰੋਜ਼ ਤੂੰ ਵੇਚ ਲੈ ਸੁਖਨ ਸੌਦਾ, ਕੋਈ ਰੋਜ਼ ਤੂੰ ਵੇਚ ਲੈ ਸੁਖਨ ਸੌਦਾ, ਛੱਡ ਚੱਲਣਾ ਜਿਸਮ ਦੁਕਾਨ ਨੂੰ ਏ। ਚਿੱਤ ਚਾਵਦਾ ਮੌਤ ਜਦ ਯਾਦ ਆਵੇ, ਢਾਹ ਸੁੱਟੀਏ ਬਣੇ ਮਕਾਨ ਨੂੰ ਏ। ਪੈਂਦਾ ਚੌਵੀ ਹਜ਼ਾਰ ਦਾ ਰੋਜ਼ ਘਾਟਾ, ਨਹੀਂ ਸੋਚਦਾ ਨਫੇ ਨੁਕਸਾਨ ਨੂੰ ਏ। ਨਹੀਂ ਤੂੰ ਉਸ ਨੂੰ ਪਾਪੀਆ ਯਾਦ ਕਰਦਾ, ਦਿੰਦਾ ਰਿਜ਼ਕ ਹਮੇਸ਼ ਜੋ ਖਾਣ ਨੂੰ ਏ। ਹੋ ਮੰਗੇ ਲੋਭੀਆ ਨਿਤ ਬੇਗਿਣਤ ਮਾਇਆ, ਅੱਡੇ ਰੱਬ ਜਿਉਂ ਮੰਗਤਾ ਦਾਨ ਦੂਏ। ਮੰਗੇ ਲੋਭੀਆ ਨਿਤ ਬੇਗਿਣਤ ਮਾਇਆ, ਅੱਡੇ ਹੱਥ ਜਿਉਂ ਮੰਗਤਾ ਦਾਨ ਨੂੰ ਏ। ਚਾਰ ਰੋਜ਼ ਜਹਾਨ ਤੇ ਰਹਿਣ ਪਿੱਛੇ, ਵੇਚ ਛੱਡਿਆ ਸਿਦਕ ਈਮਾਨ ਨੂੰ ਏ। ਜਦੋਂ ਦੇਸ਼ ਰੰਗੀਲੜਾ ਛੱਡ ਜਾਣਾ, ਦੁਨੀਆ ਦੇਖਸੀ ਖੜੀ ਜ਼ਬਾਨ ਨੂੰ ਏ।
ਤੈਨੂੰ ਵਿਸ਼ੇ ਵਿਕਾਰ ਦੀ ਬਣੀ ਪਾਪੀ, ਸਿਰ ਤੇ ਕੂਕਦੀ ਮੌਤ ਲੈ ਜਾਣ ਨੂੰ ਏ। ਦਇਆ ਸਿੰਘ ਨਾ ਇਸ ਨੂੰ ਖਲਕ ਸਮਝੀ, ਬਣਿਆ ਖਾਣਾ ਏ ਮੌਤ ਦੇ ਖਾਣ ਨੂੰ ਏ। ਹੋ ਉਮਰ ਤੀਹਵੇਂ ਸਾਲ ਦੀ ਗਈ ਤੇਰੀ, ਉਮਰ ਤੀਹਵੇਂ ਸਾਲ ਦੀ ਗਈ ਤੇਰੀ, ਕੀਤੀ ਗਾਫਲਾ ਅਕਲ ਸ਼ਹੂਰ ਹੈ ਨਾ। ਖਪਦਾ ਰਿਹਾ ਵਿੱਚ ਝੂਠਿਆਂ ਧੰਦਿਆਂ ਦੇ, ਦਿੱਤੀ ਹਾਜ਼ਰੀ ਵਿੱਚ ਹਜ਼ੂਰ ਹੈ ਨਾ। ਡੁੱਬਾ ਖੁਦੀ ਤਕਬਰੀ ਦੇ ਵਿੱਚ ਬੰਦੇ, ਕਦੀ ਠਾਰਿਆ ਦਿਲ ਤੰਦੂਰ ਹੈ ਨਾ। ਦਿਲਬਰ ਯਾਰ ਦਾ ਕਿਵੇਂ ਦੀਦਾਰ ਹੋਵੇ, ਵਿੱਚੋਂ ਕੱਢਿਆ ਗਰਬ ਗਰੂਰ ਹੈ ਨਾ। ਮੈਂ ਰੱਬ ਕਹੇ ਜ਼ਬਾਨ ਥੀ ਕਈ ਵਾਰੀ, ਸਿੱਧਾ ਗਿਆ ਤੂੰ ਵਾਂਗ ਮਨਸੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਮਰਦ ਮਾਲੂਮ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਹੋ ਤੈਨੂੰ ਕਿਸ ਤਰ੍ਹਾਂ ਦਰਦ ਮਾਲੂਮ ਹੋਵੇ, ਤੈਨੂੰ ਕਿਸ ਤਰ੍ਹਾਂ ਦਰਦ ਮਾਲੂਮ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਸੀਨਾ ਕਿਸ ਤਰ੍ਹਾਂ ਸਾਫ਼ ਸਫਾ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਵਸਲ ਨਸੀਬ ਹੋਵੇ, ਦਿਲਬਰ ਪਕੜਿਆ ਵਾਂਗ ਜਮੂਰ ਹੈ ਨਾ। ਕਿੱਥੇ ਰਹੀ ਜੇ ਬੋਲ ਇਮਾਨਦਾਰੀ, ਹਟਿਆ ਖਾਣ ਤੋਂ ਗਾਫਲਾ ਸੂਰ ਹੈ ਨਾ। ਕੀਤੀ ਨਹੀਂ ਮਰਦਾਨਗੀ ਮਰਦ ਵਾਲੀ, ਹੋਇਆ ਜਗਤ ਦੇ ਵਿੱਚ ਮਸ਼ਹੂਰ ਹੈ ਨਾ। ਹੋ ਸਾਰੀ ਜ਼ਿੰਦਗੀ ਦੇਖ ਬਰਬਾਦ ਕੀਤੀ, ਸਾਰੀ ਜ਼ਿੰਦਗੀ ਦੇਖ ਬਰਬਾਦ ਕੀਤੀ, ਚੜ੍ਹਿਆ ਇਸ਼ਕ ਦਾ ਕਦੇ ਸਰੂਰ ਹੈ ਨਾ। ਜਿਹਨੂੰ ਹੱਕ ਦੇ ਨੂਰ ਦਾ ਪਿਆ ਜਲਵਾ, ਸਾਬਤ ਰਹਿ ਗਿਆ ਵਾਂਗ ਕੋਈ ਤੂਰ ਹੈ ਨਾ। ਗੱਲਾਂ ਹੰਸ ਹੋਮਾਂ ਦੀਆਂ ਕਰੇ ਬੈਠਾ, ਅੱਖੀਂ ਦੇਖਿਆ ਕਦੇ ਲੰਗੂਰ ਹੈ ਨਾ। ਤੈਨੂੰ ਰੱਬ ਨੇ ਰੱਖਿਆ ਯਾਦ ਬੰਦੇ, ਤੈਂ ਨੀ ਰੱਖਿਆ ਯਾਦ ਹਜ਼ੂਰ ਹੈ ਨਾ। ਕੀਤਾ ਕਿਸੇ ਦੇ ਦਿਲੋਂ ਵਿਸਾਰ ਦੇਣਾ, ਭਲਿਆ ਮਾਨਸਾਂ ਦਾ ਇਹ ਦਸਤੂਰ ਹੈ ਨਾ। ਤਾਂ ਹੀ ਇਲਮ ਤੋਂ ਰਿਹਾ ਮਹਿਰੂਮ ਖਾਲੀ, ਖਾਧੀ ਕਿਸੇ ਉਸਤਾਦ ਤੋਂ ਘੂਰ ਹੈ ਨਾ। ਹੋ ਤਾਂ ਹੀ ਹਰੜ ਬਹੇੜਿਆ ਵਿਕੇ ਸਸਤਾ, ਤਾਂ ਹੀ ਹਰੜ ਬਹੇੜਿਆ ਵਿਕੇ ਸਸਤਾ, ਤੇਰੇ ਵਿੱਚ ਖੁਸ਼ਬੂ ਕਫੂਰ ਹੈ ਨਾ। ਦਇਆ ਸਿੰਘ ਤੂੰ ਮਰ ਗਿਆ ਮੌਤ ਆਈ, ਕੀਤੀ ਜਿਉਂਦਿਆਂ ਮਰਨ ਮਨਜ਼ੂਰ ਹੈ ਨਾ।